ਕਿਰਪਾ ਜੋ ਜੀ ਕਰਦੇ ਮੰਗਦੇ ਆ ਡਿਮਾਂਡ। ਕਈ ਵਾਰ ਸਬਜ਼ੀ ਖਾ ਕੇ ਨਾ 2-3 ਦਿਨ ਅੱਕ ਗਏ, ਉਹ ਕਹਿੰਦੇ ਯਾਰ ਦਾਲ ਬਣਾਓ, ਕਿਤੇ ਦਾਲ ਬਣਾਈ, ਫਿਰ ਕਹਿੰਦਾ ਪਨੀਰ ਬਣਾਓ।
ਰੋਜ਼ ਬਦਲਵਾਂ ਤੇ ਬਦਲਵਾਂ ਬਣਦੇ।
ਬੰਦੇ ਜੋ ਡਿਮਾਂਡ ਕਰਦੇ ਆਪਾਂ ਬਣਾ ਦਿੰਦੇ ਆ ਜੀ। ਕਿਰਪਾ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਆ, ਉਹਨੇ 20 ਰੁਪਏ ਦਾ ਲਾਇਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਮਾਂ ਬਾਪ ਡਰਦੇ ਆ ਵੀ ਕੱਲਾ ਕੱਲਾ ਪੁੱਤ ਹੈ ਨਾ, ਜੇ ਆਪਾਂ ਸਾਰੇ।
ਕੁਝ ਹੋ ਨਾ ਜਾਵੇ ਹੁਣ।
ਹਾਂ ਬਿਲਕੁਲ ਡਰਦੇ ਆ ਜੀ। ਜੇ ਆਪਣੀ ਸੋਚ ਇਹੀ ਹੋਗੀ ਹੈ ਨਾ, ਪਰਿਵਾਰ ਜਾਂ ਆਪਣੀ ਵੀ ਆਪਾਂ ਨਹੀਂ ਜਾਣਾ ਯਾਰ, ਇਹਨਾਂ ਨੂੰ ਜਾਣ ਦਿਓ।
ਕੀ ਸਾਡੇ ਨੌਜਵਾਨ ਨੇ, ਕਈ ਨੌਜਵਾਨ ਫੱਟੜ ਹੋ ਗਏ, ਹਲੇ ਤੱਕ ਹਸਪਤਾਲਾਂ ਵਿੱਚ ਪਏ ਨੇ। ਤੇ ਅੱਜ ਜਿੱਦਾਂ ਜੇਸੀਬੀਆਂ ਨਾਲ ਨੌਜਵਾਨਾਂ ਤੇ, ਸਾਡੇ ਕੋਈ ਜੇਸੀਬੀ ਦਿਖਾਓ ਆਪਣੇ, ਕੋਈ ਨਹੀਂ ਅੱਗੇ ਖੜੀ
ਬੰਦੇ ਆ ਵੀ ਕਹਿ ਰਹੇ ਨੇ ਕਿ ਜੇ ਐਮਐਸਪੀ ਦਾ ਵਾਅਦਾ ਪੱਕਾ ਕਰ ਦੇਵੇ ਸਰਕਾਰ ਤੇ ਲੋਕਾਂ ਦੇ ਬੋਝ ਬਹੁਤ ਪੈਣਾ, ਕਿ ਪੈਸਾ ਤਾਂ ਸਰਕਾਰ ਨੂੰ ਦੇਣਾ ਪੈਣਾ, ਜੇ ਫਸਲਾਂ ਤੇ ਐਮਐਸਪੀ ਕਰਤੀ ਟੈਕਸ ਵੱਧ ਜਾਣੇ ਨੇ।
ਜੇ 2% ਆਪਾਂ 2% ਹੀ ਇਦਾਂ ਦੇ, ਜਦੋਂ ਕਦੀ ਭੀੜ ਪੈਂਦੀ ਹੈ ਕਿਤੇ, ਤੁਹਾਨੂੰ ਦੇਖਿਆ ਪਾਣੀ ਕਿੱਥੇ ਕਿੱਥੇ ਆਏ ਆ, ਪੰਜਾਬੀ ਚੱਕ ਕੇ ਆਪਣਾ ਟਰੈਕਟਰ ਸਾਰਾ ਬੋਰੀ ਬਿਸਤਰਾ ਪਹੁੰਚ ਜਾਂਦੇ ਆ।
ਨੇ ਦਿੱਤੀਆਂ ਨੇ ਦੇਸ਼ ਲਈ। ਖਬਰਾਂ ਆ ਰਹੀਆਂ, ਆਣ ਨਹੀਂ ਦੇ ਰਹੇ ਅੱਗੇ।
ਸਵੇਰੇ 8 ਵਜੇ ਜਥੇਬੰਦੀ ਤੁਰੀ ਸੀ ਪਿੱਛੋਂ, ਇਹਨਾਂ ਨੇ ਆਪਣੇ ਪੰਜਾਬ ਸਰਕਾਰ ਨੇ, ਮੈਂ ਦੇਖ ਰਿਹਾ ਸੀ, ਉਹਨੇ ਰੋਕੀ ਉੱਥੇ, ਕਿਸੇ ਨੂੰ ਆਉਣ ਨਹੀਂ ਦਿੱਤਾ, ਕੋਈ ਟਰੈਕਟਰ ਕੁਝ ਨਹੀਂ ਆਉਣ ਦਿੱਤਾ।
ਪੰਜਾਬ ਪੁਲਿਸ ਉਹਨਾਂ ਦੇ ਅੰਡਰ ਹੈ,
ਕੱਲ੍ਹ
ਬੀਤੀ ਰਾਤ ਚਿੱਠੀ ਲਿਖੀ ਹਰਿਆਣਾ ਦੇ ਡੀਜੀਪੀ ਨੇ ਕਿ ਭਾਈ ਕੁੜੀਆਂ ਨੂੰ ਅੱਗੇ ਨਾ ਆਉਣ ਦਿਓ, ਬੀਬੀਆਂ ਨੂੰ ਅੱਗੇ ਨਾ ਆਉਣ ਦਿਓ।
ਉਹ ਸਟੈਂਡ ਤਾਂ ਲੈਂਦਾ ਸੀ।
ਪੰਜਾਬ ਦੀ ਨਾ ਖੂਬਸੂਰਤੀ ਹੀ ਆਹੀ ਹੈ ਕਿ ਪੰਜਾਬੀ ਭਾਵੇਂ ਜਿੱਥੇ ਮਰਜ਼ੀ ਚਲੇ ਜਾਣ, ਆਪ ਤਾਂ ਜਿੰਨੇ ਰੱਜੇ ਹੁੰਦੇ ਹੀ ਨੇ, ਆਪਣੇ ਨਾਲ ਦਿਆਂ ਨੂੰ ਓਨਾ ਹੀ ਰਜਾ ਦਿੰਦੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਸ਼ੰਭੂ ਬਾਰਡਰ ਦੀਆਂ, ਖੂਬਸੂਰਤ ਤਸਵੀਰਾਂ ਨੇ ਜਿੱਥੇ ਇਹਨਾਂ ਬੰਦਿਆਂ ਵੱਲੋਂ ਸੇਵੀਆਂ ਦੀ ਸੇਵਾ ਕੀਤੀ ਜਾ ਰਹੀ ਹੈ, ਨਾਲ ਪ੍ਰਸ਼ਾਦੇ ਵੀ ਰੱਖੇ ਹੋਏ ਨੇ। ਹਰ ਤਰੀਕੇ ਦੀ ਸੇਵਾ ਜਿਹੜੀ ਇਹਨਾਂ ਬੰਦਿਆਂ ਵੱਲੋਂ ਕੀਤੀ ਜਾ ਰਹੀ ਹੈ। ਸਿੰਘ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਕੀ ਮਨ ਚ ਆਇਆ ਕਿ ਸੇਵੀਆਂ ਦੀ ਸੇਵਾ ਕਰਨੀ ਇੱਥੇ?
ਮਨ 'ਚ ਤਾਂ ਕੁਛ ਨਹੀਂ ਆਇਆ ਜੀ, ਬਸ ਜਿਵੇਂ ਹੋਇਆ ਜੀ ਹੁਕਮ ਪਰਮਾਤਮਾ ਦਾ ਉਵੇਂ ਅਸੀਂ ਲੰਗਰ ਲਾਈ ਗਏ ਜੀ। ਬਸ ਵਧੀਆ ਦੁੱਧ ਬਥੇਰਾ ਇਕੱਠਾ ਹੋ ਗਿਆ ਸੀਗਾ, ਫਿਰ ਅਸੀਂ ਸੇਮੀਆਂ ਦਾ ਲੰਗਰ ਲਾਤਾ ਜੀ ਇੱਥੇ। ਪ੍ਰਸ਼ਾਦੇ ਦਾ ਚੱਲੇ ਰਿਹਾ ਜੀ 13 ਤਰੀਕ ਦਾ।
ਨਹੀਂ, ਪੰਜਾਬੀਆਂ 'ਚ ਇੰਨਾ ਖਾਸ ਕੀ ਹੁੰਦਾ ਕਿ ਕਹਿੰਦੇ ਆਪ ਤਾਂ ਜਿੰਨੇ ਰੱਜੇ ਹੁੰਦੇ ਹੀ ਨੇ, ਆਲੇ ਦੁਆਲੇ ਨੂੰ ਵੀ ਓਨਾ ਹੀ ਰਜਾ ਦਿੰਦੇ ਆ।
ਬਸ ਜੀ ਇਹ ਤਾਂ ਕਿਰਪਾ ਮਹਾਰਾਜ ਦੀ ਸਾਰਿਆਂ ਦੇ।
ਵੀ ਸਾਨੂੰ
ਗੁਰੂ ਨਾਨਕ ਦੇਵ ਜੀ ਦੇ ਚਲਾਇਆ ਹੋਇਆ ਲੰਗਰ ਹੈ, ਇਹ ਸਦਾ ਹੀ ਚੱਲਦਾ ਰਹਿਣਾ।
ਪੰਜਾਬੀ ਦਾ ਦਿਲ ਬੜਾ, ਤੁਹਾਨੂੰ ਪਤਾ ਨਾ ਆਪਣਾ ਇਤਿਹਾਸ ਪਤਾ ਨਾ ਜੀ, ਪੰਜਾਬੀ ਦਾ ਦਿਲ ਹੁੰਦਾ ਖੁੱਲ੍ਹਾ, ਆਪ ਵੀ ਘੱਟ ਖਾ ਲਈਏ, ਦੂਏ ਨੂੰ ਰੱਜ ਕੇ ਰਜਾਣਾ ਪੂਰਾ।
ਮੈਨੂੰ ਯਾਦ ਹੈ ਪਿਛਲਾ ਅੰਦੋਲਨ ਜਦੋਂ ਮੁੱਕਿਆ ਸੀ, ਨੇੜਲੇ ਆਲੇ ਦੁਆਲੇ ਦੇ ਬੰਦੇ ਕਹਿੰਦੇ ਹੁੰਦੇ ਸੀ ਭਾਈ ਤੁਸੀਂ ਨਾ ਜਾਓ ਇੱਥੋਂ, ਸਾਡਾ ਟੱਬਰ ਤਿੰਨ ਤਿੰਨ ਚਾਰ ਚਾਰ ਟਾਈਮ ਰੋਟੀਆਂ ਖਾਂਦਾ, ਤੁਸੀਂ ਇੱਥੋਂ ਨਾ ਜਾਓ।
ਦਿੱਲੀ ਸਹੀ ਗੱਲ ਇਹੀ ਹੋਈ ਹੈ, ਲੋਕਾਂ ਨੇ ਪੂਰਾ ਹੁਣ ਤੱਕ ਯਾਦ ਕਰਦੇ ਆ ਆਪਾਂ ਨੂੰ, ਬਿਲਕੁਲ ਯਾਦ ਕਰਦੇ ਆ। ਹੁਣ ਸਾਡੇ ਕੋਲ ਜਿੱਦਾਂ ਦਾ 13 ਤਰੀਕ ਦੇ ਅਸੀਂ ਬੈਠੇ ਆ, ਕੌਫੀ ਚੱਲ ਰਹੀ ਹੈ, ਸਿੱਧੀ ਕੌਫੀ, ਕੋਈ ਚਾਹ ਨਹੀਂ ਕਰਦੀ, ਕੌਫੀ ਹੁਣੀ ਪੀ ਕੇ ਦੇਖੋ, ਕੌਫੀ ਚੱਲ ਰਹੀ ਹੈ ਪੂਰੀ, ਕੋਈ ਪ੍ਰਸ਼ਾਦੇ ਲੱਗ ਗਏ, ਕੌਫੀ ਲੱਗ ਗਏ, ਠੀਕ ਹੈ।
ਕੌਫੀ ਚੱਲਦੀ ਪਈ ਹੈ।
ਤੇ ਵਿੱਚ ਨੂੰ ਕੱਲ੍ਹ ਕਹਿ ਰਹੇ ਸੀ ਪਰਸੋਂ ਪਨੀਰ ਬਣਾਓ, ਫਿਰ ਅਸੀਂ ਦੁੱਧ ਪੜ ਕੇ ਪਨੀਰ ਬਣਾਇਆ, ਕੱਲ੍ਹ ਸ਼ਾਹੀ ਪਨੀਰ ਚੱਲਿਆ ਸੀ। ਕਿਰਪਾ ਜੋ ਜੀ ਕਰਦੇ ਮੰਗਦੇ ਆ ਡਿਮਾਂਡ। ਕਈ ਵਾਰ ਸਬਜ਼ੀ ਖਾ ਕੇ ਨਾ 2-3 ਦਿਨ ਅੱਕ ਗਏ, ਉਹ ਕਹਿੰਦੇ ਯਾਰ ਦਾਲ ਬਣਾਓ, ਕਿਤੇ ਦਾਲ ਬਣਾਈ, ਫਿਰ ਕਹਿੰਦਾ ਪਨੀਰ ਬਣਾਓ।
ਇੱਥੇ ਰੋਜ਼ ਬਦਲਵਾਂ ਤੇ ਬਦਲਵਾਂ ਬਣਦੇ ਆ,
ਬੰਦੇ ਜੋ ਡਿਮਾਂਡ ਕਰਦੇ ਆਪਾਂ ਬਣਾ ਦਿੰਦੇ ਆ ਜੀ। ਕਿਰਪਾ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਆ, ਉਹਨੇ 20 ਰੁਪਏ ਦਾ ਲਾਇਆ ਸੀ, ਹੁਣ ਤੱਕ ਚੱਲ ਰਿਹਾ, ਜੁਗਾ ਜੁਗ ਤੱਕ ਚੱਲਦਾ ਰਹੇਗਾ।
ਉਹ ਸਦਾ ਹੀ ਚੱਲਦਾ।
ਹੁਣ ਪੈਰਵੀ ਅਗਲੀ ਕੀ ਹੋਊਗੀ? ਵੇਟ ਕਾਹਦੀ ਕਰਦੇ ਪਏ? ਤੁਹਾਡੀ ਸੇਵਾ ਲੰਗਰ ਦੀ ਹੈ ਕਿ ਆਪਾਂ ਇਹ ਤੋਂ ਅੱਗੇ ਵੀ ਵਧਣਾ?
ਨਹੀਂ, ਉਹ ਤਾਂ ਬਿਲਕੁਲ ਜਦੋਂ ਪਹਿਲੇ ਦਿਨ ਗਏ ਸੀ, ਮੈਂ ਖੁਦ ਅੱਗੇ ਸੀ, ਤਿੰਨ ਚਾਰ ਵਾਰ ਅੱਖਾਂ ਫੁੱਟੀਆਂ ਤੇ ਸੱਟਾਂ ਵੀ ਲੱਗੀਆਂ ਬਹੁਤ, ਮਤਲਬ।
ਸਾਡੇ ਏਰੀਆ ਦਾ ਮੁੰਡਾ ਸੀ ਪਹਿਲਾਂ ਜਿਹਦੀ ਅੱਖ ਹਰਪਾਲ ਪਰ ਅੱਖ ਚਲੇ ਗਈ, ਨਿਗਾਹ ਚਲੇ ਗਈ ਮੁੰਡੇ ਦੀ, ਅੱਖ ਖਤਮ ਹੋ ਗਈ।
ਹਰਪਾਲ ਪਰ ਉਹ ਪੀਜੀ ਪਿਆ, ਮੇਰੇ ਨੇੜੇ ਪਿੰਡ ਹੈ ਬਿਲਕੁਲ, ਉਹਦੀ ਇੱਕ ਅੱਖ ਚਲੀ ਗਈ ਵਿਚਾਰੇ ਦੀ। ਹਾਂ, ਉਹ ਪੀਜੀ ਹੁਣ ਵਿਚਾਰਾ, ਉਹਦੀ ਇੱਕ ਹਾਂ ਪੰਗੂ ਹੈ,
ਦਵਿੰਦਰ ਸਿੰਘ ਭੰਗੂ ਸੀ ਮੁੰਡਾ ਹਰਪਾਲ ਪਰ ਦਾ, ਉਹਦੀ ਅੱਖ ਖਤਮ ਹੋ ਗਈ।
ਅੱਖ ਖਤਮ ਹੋ ਗਈ।
ਉਹ ਬਾਈ ਤੇ ਸੱਟ ਲੱਗੀ, ਤੁਹਾਨੂੰ ਦੇਖ ਕੇ ਆਇਆ ਨਹੀਂ ਕਿ ਭਾਈ ਮੇਰੇ ਨਾਲ ਵੀ ਜੇ ਅਜਿਹਾ ਕੁਝ ਹੋ ਗਿਆ ਫੇਰ
ਇਹ ਸਾਡੇ ਖੂਨ ਚ ਹੈ, ਸ਼ੁਰੂ ਤੋਂ ਲਿਖਿਆ ਹੋਇਆ, ਜਿੰਨਾ ਸਾਡੇ ਤੇ ਅੱਤਿਆਚਾਰ ਹੁੰਦਾ।
ਬਸ ਹੁਣ ਜੀ ਦੇਖੋ, ਜੇ ਆਪਾਂ ਸਾਰੇ ਚੀਜ਼ ਸੋਚੀਏ ਵੀ ਮੈਨੂੰ ਕੁਝ ਹੋ ਗਿਆ, ਫਿਰ ਤਾਂ ਕੋਈ ਅੱਗੇ ਜਾਣੇਗਾ ਨਹੀਂ। ਫਿਰ ਤਾਂ ਆਪਾਂ ਆਪਣਾ ਜਿਹੜਾ ਅੰਦੋਲਨ ਹੈ ਹਨਾ, ਉਹ ਤਾਂ ਆਪਾਂ ਕਦੀ ਲੜਨੇ ਨਾਲ ਜਿੱਤਾਂਗੇ। ਫਿਰ ਜੇ ਹਰੇਕ ਬੰਦੇ 'ਚ ਸੋਚੇ ਵੀ ਯਾਰ ਆਪਾਂ ਹਰੇਕ ਦੇ ਕੱਲਾ ਕੱਲਾ ਪੁੱਤ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਮਾਂ ਬਾਪ ਡਰਦੇ ਆ ਵੀ ਕੱਲਾ ਕੱਲਾ ਪੁੱਤ ਹੈ ਨਾ। ਜੇ ਆਪਾਂ ਸਾਰੇ, ਹਾਂ ਬਿਲਕੁਲ ਡਰਦੇ ਆ ਜੀ, ਜੇ ਆਪਣੀ ਸੋਚ ਇਹੀ ਹੋ ਗਈ ਹੈ ਨਾ, ਔਰ ਪਰਿਵਾਰ ਜਾਂ ਆਪਣੀ ਵੀ ਆਪਾਂ ਨਹੀਂ ਜਾਣਾ ਯਾਰ, ਇਹਨਾਂ ਨੂੰ ਜਾਣ ਦਿਓ, ਉਹ ਤਾਂ ਗੱਲ ਹੋਈ, ਫਿਰ ਤਾਂ ਸਾਰੇ ਬੰਦੇ ਆ ਜਾਣਗੇ ਨਾ।
ਕੁਝ ਹੋ ਨਾ ਜਾਵੇ ਹੁਣ।
ਹੁਣ ਆਪਣਾ ਦਿਲ ਹੈ, ਪਰਮਾਤਮਾ ਨੇ ਪੰਜਾਬ ਨੂੰ ਬਖਸ਼ਿਸ਼ ਐਸੀ ਕੀਤੀ, ਆਪਣਾ ਦਿਲ ਬੜਾ ਖੁੱਲ੍ਹਾ ਡੁੱਲਾ, ਆਪਾਂ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ, ਸਿੱਧੀ ਗੱਲ ਹੈ।
ਪਹਿਲ ਕਰਦੇ ਨਹੀਂ ਪੰਜਾਬੀਆਂ ਦੇ ਸ਼ੁਰੂ ਤੋਂ ਆ। ਇਹ ਜੋ ਬੈਰੀਕੇਡ ਲਾਏ ਹੋਏ ਨੇ ਇਹਨਾਂ ਨੂੰ ਅੱਗੇ ਅਸੀਂ ਇਹ ਤੋੜਨਗੇ ਨਹੀਂ। ਸਾਡੇ ਇਤਿਹਾਸ 'ਚ ਸਰਦਾਰ ਹਰੀ ਸਿੰਘ ਨਲੂਏ ਨੇ ਕਿੱਦਾਂ ਚਮਕੌਰ ਦੇ ਕਿਲੇ ਦੀਆਂ ਕੰਧਾਂ ਤੋੜੀਆਂ, ਕਿੱਦਾਂ ਫਤਿਹ ਕੀਤੇ, ਇਹਨਾਂ ਨੂੰ ਭੁਲੇਖਾ ਆ। ਇਹ ਬੈਰੀਕੇਡ ਕੁਛ ਨਹੀਂ, ਇੱਕ ਵਾਰੀ ਨੌਜਵਾਨਾਂ ਨੂੰ ਕਹਿਣ 10 ਮਿੰਟਾਂ 'ਚ ਸਾਫ਼ ਨੇ। ਸਾਡੇ ਜਿਹੜੇ ਆਗੂ ਨੇ ਉਹ ਹਲੇ ਨੌਜਵਾਨਾਂ ਨੂੰ ਰੋਕੀ ਬੈਠੇ ਨੇ। ਤੁਸੀਂ ਅੱਗੇ ਦੇਖ ਕੇ ਆਏ ਹੋ ਕਿੱਦਾਂ ਦੀਆਂ ਸਾਡੇ ਨੌਜਵਾਨਾਂ ਵੱਲੋਂ ਤਿਆਰੀਆਂ ਨੇ ਪ੍ਰੋਪਰ ਕਰੀਆਂ ਹੋਈਆਂ। ਇਹ ਬੈਰੀਕੇਡ 10 ਮਿੰਟ ਦੀ ਖੇਡ ਆ ਕਿ ਇਹ ਮੋਦੀ ਨੂੰ ਕਹਿਣਾ ਚਾਹੁੰਦੇ ਇਹ ਰਾਜ ਪਹਿਲਾਂ ਸਿੱਖਾਂ ਦਾ ਵੀ ਰਿਹਾ, ਇਹ ਰਾਜ ਆਉਂਦੇ ਜਾਂਦੇ ਰਹਿਣੇ ਨੇ, ਐਦਾਂ ਦੇ ਅੱਤਿਆਚਾਰ ਨਾ ਕਰੋ, ਐਦਾਂ ਡਿਕਟੇਟਰਸ਼ਿਪ ਜਿੱਦਾਂ ਹਿਟਲਰ ਵਾਂਗ ਕਿ ਸਾਡੇ ਨੌਜਵਾਨ ਨੇ, ਕਈ ਨੌਜਵਾਨ ਫੱਟੜ ਹੋ ਗਏ, ਹਲੇ ਤੱਕ ਹਸਪਤਾਲਾਂ ਵਿੱਚ ਪਏ ਨੇ। ਤੇ ਅੱਜ ਜਿੱਦਾਂ ਜੇਸੀਬੀਆਂ ਨਾਲ ਨੌਜਵਾਨਾਂ ਤੇ, ਸਾਡੇ ਕੋਈ ਜੇਸੀਬੀ ਦਿਖਾਓ ਆਪਣੇ, ਕੋਈ ਨਹੀਂ ਅੱਗੇ ਖੜੀ, ਠੀਕ ਹੈ। ਉਹਨਾਂ ਦੀਆਂ ਪੁਲਿਸ ਨਾਲ ਅੱਗੇ ਜੇਸੀਬੀਆਂ ਲਈ ਖੜੀ ਹੈ, ਜਿੱਦਾਂ ਕਿ ਕੁਚਲਣਾ ਹੁੰਦਾ ਆ, ਇਹ ਇੱਕ ਤਾਂ ਹੁੰਦਾ ਹਮਲਾ ਕਰਨਾ, ਇਹ ਕੁਚਲਣ ਦੀ ਉਸ 'ਚ ਨੇ, ਪਰ ਇਹਨਾਂ ਦਾ ਭੁਲੇਖਾ ਨੌਜਵਾਨ ਕੱਢ ਦੇਣਗੇ। ਸਾਡੇ ਵੀ ਨੌਜਵਾਨ ਤਿਆਰੀ 'ਚ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਲੱਗੂ। ਇਹ ਮੋਦੀ ਹੈ, ਇਹ ਪਹਿਲਾਂ ਵੀ ਲੋਕਾਂ ਨੇ ਸਰਕਾਰ ਝੁਕਾਈ ਹੈ ਤੇ ਹੁਣ ਵੀ ਝੁਕਾ ਕੇ ਹੀ ਰਹਿਣਗੇ। ਕਿਸਾਨ ਇਹ ਕਿਸਾਨ ਨੇ, ਇਹ ਖੇਤਾਂ ਵਿੱਚ ਹੀ ਰਹਿਣ ਦੋ, ਇਹ ਚੰਗੇ ਨੇ। ਜੇ ਸੜਕਾਂ ਤੇ ਆ ਗਏ ਤਾਂ ਇਹ ਫਿਰ ਸਰਕਾਰ ਨੂੰ ਮੂੰਹ ਦੀ ਖਾਣੀ ਪਵੇਗੀ ਤੇ ਪਹਿਲਾਂ ਵੀ ਖਾਣੀ ਪਈ ਆ।
ਕੁਝ ਬੰਦੇ ਆ ਵੀ ਕਹਿ ਰਹੇ ਨੇ ਕਿ ਜੇ ਐਮਐਸਪੀ ਦਾ ਵਾਅਦਾ ਪੱਕਾ ਕਰ ਦੇਵੇ ਸਰਕਾਰ ਤੇ ਲੋਕਾਂ ਦੇ ਬੋਝ ਬਹੁਤ ਪੈਣਾ, ਕਿ ਪੈਸਾ ਤਾਂ ਸਰਕਾਰ ਨੂੰ ਦੇਣਾ ਪੈਣਾ, ਜੇ ਫਸਲਾਂ ਤੇ ਐਮਐਸਪੀ ਕਰਤੀ ਟੈਕਸ ਵੱਧ ਜਾਣੇ ਨੇ।
ਦੇਖੋ, ਆਪਾਂ ਕੋਈ ਆਪਣੇ ਨਵੀਂ ਡਿਮਾਂਡਾਂ ਨਹੀਂ ਹੈਗੀਆਂ, ਜੋ ਆਪਾਂ ਦਿੱਲੀ ਨੇ ਨਾ ਆਪਣੇ ਨਾਲ ਵਾਅਦੇ ਕੀਤੇ ਸੀ, ਠੀਕ ਹੈ, ਆਪਾਂ ਉਹੀ ਮੰਗ ਰਹੇ ਹਾਂ, ਹੋਰ ਤਾਂ ਕੁਝ ਨਹੀਂ ਮੰਗਿਆ।
ਪੁਰਾਣੀਆਂ ਡਿਮਾਂਡਾਂ ਨੇ ਉਹ।
ਹੁਣ ਬੰਦਾ ਉਹਨੇ ਪ੍ਰਧਾਨ ਮੰਤਰੀ ਨੇ ਹਾਂ ਪਰ ਆਪਾਂ ਨੂੰ ਹਾਂ ਕੀਤੀ, ਆਪਣਾ ਉਹੀ ਡਿਮਾਂਡ ਮੰਗ ਰਹੇ ਹਾਂ। ਹੁਣ ਉਹ ਕਿਉਂ ਮੁੱਕਰ ਰਹੇ ਆ? ਉਹਨਾਂ ਦੇ ਮਨ 'ਚ ਕੀ ਪਾਪ ਹੈ ਉਹ ਤਾਂ ਉਹਨਾਂ ਨੂੰ ਪਤਾ ਨਹੀਂ, ਆਪਾਂ ਤਾਂ ਹੋਰ ਕੁਝ ਨਹੀਂ ਮੰਗਿਆ ਉਹਨਾਂ ਤੋਂ, ਆਪਾਂ ਉਹੀ ਪੁਰਾਣੀ ਡਿਮਾਂਡਾਂ ਉਹੀ ਮੰਗ ਰਹੇ ਹਾਂ। ਹੁਣ ਇਹ ਪੰਜਾਬ ਨੂੰ ਕਹਿ ਦਿੰਦੇ ਆ, ਕਹਿੰਦੇ ਆ ਵੀ ਪੰਜਾਬ ਸਾਡੇ ਲਈ ਕੁਝ ਨਹੀਂ ਹੈਗਾ, 2% ਹੈ ਪੰਜਾਬੀ, ਇਹੀ ਕਹਿੰਦੇ ਆ ਆਪਣੇ ਇੰਡੀਆ 'ਚ ਆਪਣੇ ਨਾ, ਇਹ 2% ਹੈ ਨਾ, ਤੇ 2% ਆਪਾਂ 2% ਹੀ ਇੱਦਾਂ ਦੇ, ਜਦੋਂ ਕਦੀ ਭੀੜ ਪੈਂਦੀ ਹੈ ਕਿਤੇ, ਤੁਹਾਨੂੰ ਦੇਖਿਆ ਪਾਣੀ ਕਿੱਥੇ ਕਿੱਥੇ ਆਏ ਆ, ਇਹ ਪੰਜਾਬੀ ਚੱਕ ਕੇ ਆਪਣਾ ਟਰੈਕਟਰ ਸਾਰਾ ਬੋਰੀ ਬਿਸਤਰਾ ਪਹੁੰਚ ਜਾਂਦੇ ਆ, ਤੇ ਕੋਈ ਹੋਰ ਕਿਉਂ ਨਹੀਂ ਖੜਦਾ?
ਪਰ 94% ਕੁਰਬਾਨੀਆਂ 2% ਨੇ ਦਿੱਤੀਆਂ ਨੇ ਦੇਸ਼ ਲਈ।
ਆਪਾਂ ਸਿਰਫ 2% ਹੈ, ਆਪਾਂ ਇਹ 2% ਇਹਨਾਂ ਤੋਂ ਸੂਤ ਨਾ ਕਾਬੂ ਆਏਂਗੇ ਨਾ ਕਦੀ ਜ਼ਿੰਦਗੀ ਜਾਣਾ। ਆਪਾਂ 2% ਨਹੀਂ, ਇਹ ਬਾਬੇ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਉਹ ਹੈ ਫੌਜ, ਇਹ ਕਦੇ ਮਤਲਬ ਮੁੱਕਦੀ ਨਹੀਂ ਹੈ, ਤਾਂ ਇੱਕ ਦੀ ਜਗ੍ਹਾ ਮਤਲਬ ਇੱਕ ਬੰਦਾ ਪੰਜ ਦਸਾਂ ਨੂੰ ਮਾਰ ਸਕਦਾ, ਤੁਸੀਂ ਇਹ ਹਿਸਾਬ ਲਾ ਲਓ।
ਇਹ ਭੁਲੇਖਾ ਆ ਇਹਨਾਂ ਦਾ। ਇੱਕ MSP ਦੀ ਜਿਹੜੀ ਗੱਲ ਕੀਤੀ ਹੈ, ਇੱਕ ਕੋਈ ਵੀ ਪਾਣੀ ਦਾ ਬੋਤਲ ਵੀ ਉਹਦਾ ਵੀ ਲਿਖਿਆ ਹੋਇਆ ਵੀ ਇਹ 20 ਰੁਪਏ ਤੋਂ ਘੱਟ ਨਹੀਂ ਵਿਕ ਸਕਦੀ। ਇੱਕ ਰੁਪਏ ਤੇ ਕਿਸਾਨ ਦੇ ਹੁਣ ਅੰਬੋਹਰ ਏਰੀਏ 'ਚ ਕਿਸਾਨਾਂ ਨੇ ਕਿੰਨੂ ਲਾਏ, ਕਿੱਦਾਂ ਸੜਕਾਂ
ਤੇ ਸੁੱਟਦੇ, ਸੜਕਾਂ ਤੇ ਸੁੱਟਣੇ ਪਏ।
ਕਿਸਾਨ ਆਲੂ ਲਾਉਂਦਾ, ਉਹਦੀ ਬੇਕਦਰੀ ਹੁੰਦੀ ਹੈ। ਕਿਉਂ ਕਿਸਾਨ ਨੂੰ ਕਿਉਂ ਨਹੀਂ MSP? ਆ ਸਾਰੇ ਵਪਾਰੀ, ਜੇਕਰ ਕੋਈ ਕਹਿੰਦਾ ਕਿ ਮੈਂ 2 ਰੁਪਏ ਦੀ ਚੀਜ਼ MRP ਤੇ ਵੇਚਾਂਗੇ, ਉਹਨਾਂ ਦੀ MRP ਤੇ ਵਿਕਦੀ ਹੈ। ਸਾਨੂੰ MSP ਕਿਉਂ ਨਹੀਂ, ਇੱਕ ਮਿਨੀਮਮ ਸਪੋਰਟ ਪ੍ਰਾਈਸ ਦਾ ਚਾਹੀਦਾ ਆ। ਤੇ ਮੈਂ ਪੰਜਾਬ ਦੀ ਸਰਕਾਰ ਨੂੰ ਵੀ ਕਹਾਂ, ਜਿੱਦਾਂ ਇਹ ਸਾਡੇ ਹੁਣ ਕਿਸਾਨਾਂ ਨੂੰ ਅੱਜ ਦੇਖ ਨੇ ਬੈਰੀਕੇਡ ਲਾ ਕੇ ਪਿੱਛੇ ਰੋਕੇ ਹੋਏ ਨੇ, ਸਾਡਾ ਦੂਜਾ ਬਗਾਨਾ ਦਾ ਦੁਸ਼ਮਣ ਹੈ ਹੀ ਹੈ, ਸਾਡੇ ਆਪਣੇ ਵੀ ਦੁਸ਼ਮਣ ਬਣੀ ਬੈਠੇ ਨੇ। ਜਿੱਦਾਂ ਸਾਡੇ ਕਿਸਾਨਾਂ ਦੇ ਪਿੱਛੇ ਸਾਧਨ ਰੋਕ ਰਹੇ ਨੇ, ਖਬਰਾਂ ਆ ਰਹੀਆਂ, ਆਣ ਨਹੀਂ ਦੇ ਰਹੇ ਅੱਗੇ।
ਸਵੇਰੇ 8 ਵਜੇ ਜਥੇਬੰਦੀ ਤੁਰੀ ਸੀ ਪਿੱਛੋਂ, ਇਹਨਾਂ ਨੇ ਆਪਣੇ ਪੰਜਾਬ ਸਰਕਾਰ ਨੇ, ਮੈਂ ਦੇਖ ਰਿਹਾ ਸੀ, ਉਹਨੇ ਰੋਕੀ ਉੱਥੇ, ਕਿਸੇ ਨੂੰ ਆਉਣ ਨਹੀਂ ਦਿੱਤਾ, ਕੋਈ ਟਰੈਕਟਰ ਕੁਛ ਨਹੀਂ ਆਉਣ ਦਿੱਤਾ।
ਪੰਜਾਬ ਪੁਲਿਸ ਉਹਨਾਂ ਦੇ ਅੰਡਰ ਹੈ।
ਬੀਤੀ ਰਾਤ ਚਿੱਠੀ ਲਿਖੀ ਹਰਿਆਣਾ ਦੇ DGP ਨੇ ਕਿ ਭਾਈ ਕੁੜੀਆਂ ਨੂੰ ਅੱਗੇ ਨਾ ਆਉਣ ਦਿਓ, ਬੀਬੀਆਂ ਨੂੰ ਅੱਗੇ ਨਾ ਆਉਣ ਦਿਓ।
ਉਹ ਸਟੈਂਡ ਤਾਂ ਲੈਂਦਾ ਸੀ। ਅੰਦੋਲਨ ਪਿਛਲੀ ਵਾਰ ਹੋਇਆ ਪੰਜਾਬ ਵਿੱਚ, ਕਿਸੇ ਕਿਸਾਨ ਨੂੰ ਹੱਥ ਤੱਕ ਨਹੀਂ ਲੱਗਾ, ਟ੍ਰੇਨਾਂ ਵੀ ਬੰਦ ਰਹੀਆਂ, ਸਭ ਕੁਝ ਬੰਦ ਰਿਹਾ। ਗੱਲ ਮੰਨਣ ਬੇਸ਼ੱਕ ਰਾਜਨੀਤਿਕ ਵਖਰੇਵੇਂ ਨੇ, ਸਿਆਸੀ ਉਹਦੀ ਸੋਚ ਹੋਰ ਹੋਊਗੀ, ਪਰ ਖਾਨਦਾਨੀ ਤੇ ਨਸਲੀ ਵਿੱਚ ਫਰਕ ਹੁੰਦਾ। ਉਹ ਖਾਨਦਾਨੀ ਸੀ, ਉਹਨੇ ਖਾਨਦਾਨੀ ਹੁਣ ਵੀ ਦਿਖਾਈ, ਹੁਣ ਵੀ ਸੈਂਟਰ ਦੇ ਖਿਲਾਫ ਬੋਲਿਆ ਤੇ ਮੋਦੀ ਜੀ ਪ੍ਰਧਾਨ ਮੰਤਰੀ ਕੋਲ ਜਾ ਕੇ ਕਿਸਾਨਾਂ ਦੀ ਮੰਗ ਰੱਖ ਕੇ ਆਇਆ ਸੀ। ਉਹਨੂੰ ਚੰਗਾ ਨਹੀਂ ਕਹਿੰਦੇ, ਪਰ ਜੋ ਕੈਪਟਨ ਨੇ ਸਟੈਂਡ ਤਾਂ ਲਿਆ ਸੀ ਕਿ ਸਟੈਂਡ ਤਾਂ ਹੁੰਦਾ। ਇਹ ਜੋ ਅਸੀਂ ਚੁਣ ਲਿਆ, ਇਹ ਨੱਚਣ ਟੱਪਣ ਵਾਲਾ, ਇਹ ਇਸ ਤੋਂ ਇਲਾਵਾ ਇਹ ਤੋਂ ਹੋਰ ਕੁਝ ਨਹੀਂ ਹੋਣਾ। ਕਿ ਇਹ ਜੀ ਇੱਕ ਪਾਸੇ ਤਾਂ ਕਹਿੰਦਾ ਮੈਂ ਕਿਸਾਨ ਦੀ ਕੇਂਦਰ ਨਾਲ ਗੱਲ ਕਰਾਂ, ਦੂਜੇ ਪਾਸੇ ਪੰਜਾਬ ਦੇ ਇੰਟਰਨੈਟ ਬੰਦ ਨੇ। ਕਿੱਦਾਂ ਪੰਜਾਬ ਦੇ ਏਰੀਏ 'ਚ ਆ ਕੇ ਉਹ ਡਰੋਨ ਸਿੱਟੇ ਨੇ।
ਰਾਤ ਤੁਸੀਂ ਯਕੀਨ ਨਹੀਂ ਮੰਨੋਗੇ, ਰਾਤ ਉਰੇ ਦੀ ਪੂਰੀ ਲਾਈਟ ਬੰਦ ਰਹੀ ਹੈ।
ਪੂਰੀ ਰਾਤ ਇੱਥੇ ਥਾਂ ਦੀ।
ਇਹਨਾਂ ਨੇ ਰਾਤ 10 ਵਜੇ ਚਲਾਈ ਬਾਅਦ ਚ, ਜਦੋਂ ਪਤਾ ਵੀ ਸਭ ਚਲੇ ਗਏ ਜਾਂ ਲੰਗਰ ਹਨਾ, ਅਸੀਂ ਐਵੇਂ ਹਨੇਰੇ 'ਚ ਹੀ ਲੰਗਰ ਚਲਾਇਆ, ਮਤਲਬ ਟਰੈਕਟਰ ਦੀ ਲਾਈਟਾਂ ਬਾਲ ਕੇ, ਫੋਨ ਦੀ ਲਾਈਟਾਂ ਬਾਲ ਕੇ ਅਸੀਂ ਐਵੇਂ ਹੀ ਲੰਗਰ ਚਲਾਇਆ।
ਹਾਂਜੀ ਬਾਬਾ ਜੀ, ਪ੍ਰਸ਼ਾਦੇ ਬਾਬਾ ਜੀ।
ਸਾਨੂੰ ਕੀ ਆ, ਜੋ ਮਰਜ਼ੀ ਕਰ ਦੇਣ, ਅਸੀਂ ਤਾਂ ਜਿੱਦਾਂ ਹੈਗੇ ਡਟੇ ਹੋਏ ਉੱਦਾਂ ਹੀ ਡਟੇ ਰਹਾਂਗੇ ਜਦ ਤੱਕ ਸਾਡਾ ਇਹ ਮੋਰਚਾ ਫਤਿਹ ਨਹੀਂ ਹੁੰਦਾ।
ਹਾਂ ਨਹੀਂ, ਕੁਛ ਨਹੀਂ ਬਾਬਾ ਜੀ, ਸਿਰਫ ਖੀਰ ਦਾ ਲੰਗਰ ਹੈ ਜੀ।
ਜਿਹੜੇ ਬੰਬੇ ਵਾਲੇ ਬੰਦੇ ਪੰਜਾਬੀ ਫਿਲਮ ਸਟਾਰ ਹੈਗੇ ਨੇ, ਸਿੰਗਰ ਹੈਗੇ ਨੇ, ਉਹਨਾਂ ਵੱਲੋਂ ਵੀ ਹੱਲਾ ਇੰਨਾ ਹੁੰਗਾਰਾ ਇਸ ਅੰਦੋਲਨ ਨੂੰ ਦਿੱਤਾ ਨਹੀਂ ਜਾ ਰਿਹਾ। ਬੰਬੇ ਵਾਲਿਆਂ ਦਾ ਖੈਰ ਪਿਛਲੀ ਵਾਰ ਵੀ ਨਹੀਂ ਉਹਨਾਂ ਨੇ ਇਸ ਵਾਰ ਆਏ ਸੀ, ਪਰ ਪਿਛਲੀ ਵਾਰ ਸਿੰਗਰ ਵਾਧੂ ਆ ਗਏ ਸੀ ਪੰਜਾਬੀ ਇੰਡਸਟਰੀ ਦੇ, ਇਸ ਵਾਰ ਨਹੀਂ ਆ ਰਹੇ ਉਹ।
ਦੇਖੋ, ਪਿਛਲੀ ਵਾਰ ਪੰਜਾਬੀ ਜਿਹੜੇ ਆਪਣੇ ਸਿੰਗਰ ਆ ਇੰਡਸਟਰੀ ਦੇ, ਬਿਲਕੁਲ ਸਾਰਿਆਂ ਨੇ ਬਹੁਤ ਸਪੋਰਟ ਕੀਤੀ ਹੈ। ਤੁਹਾਨੂੰ ਵੀ ਤੁਸੀਂ ਦੇਖਿਆ ਨਾ ਜੋ ਦਿੱਲੀ ਚੱਲਿਆ, ਚਲੋ ਆਪਾਂ ਉਹਨਾਂ ਦੀ ਤਾਂ ਬੰਬੇ ਵਾਲੀ ਤਾਂ ਗੱਲ ਹੀ ਨਹੀਂ ਕਰਦੇ, ਉਹਨਾਂ ਕਦੀ ਇੱਕ ਦੋ ਨੇ ਸਪੋਰਟ ਕੀਤੀ ਹੈ, ਠੀਕ ਹੈ, ਚਲੋ ਉਹਨਾਂ ਦਾ ਧੰਨਵਾਦ ਜਿਹਨੇ ਕੀਤੀ ਹੈ।
ਸਨੀ ਦਿਓਲ ਗੁਰਦਾਸਪੁਰ ਦਾ ਹੋ ਕੇ ਵੀ ਕਹਿੰਦੇ ਉਹ ਮੈਂਬਰ ਆਫ ਪਾਰਲੀਮੈਂਟ 'ਚ ਉਹਦੀ 1% ਹਾਜ਼ਰੀ ਨਹੀਂ ਹੈਗੀ, ਨਾ ਆਪਣੇ ਇਲਾਕੇ 'ਚ ਆਇਆ ਉਹ।
ਬੰਦਾ ਜਦੋਂ MP ਬਣਾਤਾ, ਦੇਖੋ ਇੱਕ ਲੋਕਾਂ ਨੇ ਬਣਾਤਾ, ਜਦੋਂ ਜਾਖੜ ਸੁਨੀਲ ਸਿੰਘ ਜਾਖੜ ਹਰਾਇਆ ਸੀ, ਉਹਦੇ ਵਿਰੁੱਧ ਖੜਿਆ ਸੀ, ਉਹ ਹਾਰਿਆ, ਤੇ ਉਹ ਬੰਦਾ ਦੁਬਾਰੇ ਗੁਰਦਾਸਪੁਰ ਤੇ ਮੁੜ ਕੇ ਜਿੱਤ ਕੇ ਦੁਬਾਰੇ ਮੁੜ ਕੇ ਗਏ ਨਹੀਂ।
ਉਹਦੀ ਸੰਸਦ ਵਿੱਚ 0% ਅਟੈਂਡੈਂਸ ਹੈ, ਇੱਕ ਦਿਨ ਵੀ ਨਹੀਂ ਆਇਆ ਉਹ।
ਉਹਨੂੰ ਸਿਰਫ ਬਣਨ ਦਾ ਸ਼ੌਂਕ ਸੀ, ਨਾ ਉੱਥੇ ਦਿਖਿਆ ਨਾ ਸੰਸਦ ਦੇ ਵਿੱਚ ਦਿਖਿਆ। ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਤੁਸੀਂ ਬਣਦੇ ਕਿਉਂ ਹੋ। ਦੇਖੋ ਇਹਦਾ ਆਪਾਂ MLA, ਹੁਣ ਮੈਂ ਪਿੰਡ ਦਾ ਸਰਪੰਚ ਹਾਂ, ਮੈਂ ਮੌਜੂਦਾ ਸਰਪੰਚ ਹਾਂ, ਮੈਨੂੰ ਲੋਕਾਂ ਨੇ ਬਣਾਇਆ। ਮੈਂ ਕਿਉਂ ਬਣਿਆ? ਮੈਂ ਦੇਖਿਆ ਵੀ ਪਿੰਡ ਮੇਰਾ ਬਹੁਤ ਪਿਛੜਿਆ ਹੋਇਆ, ਇੱਕ ਮੈਂ ਆਪਣੀ ਉਦਾਹਰਨ ਦੇ ਰਿਹਾ, ਚਲੋ ਉਹ ਤਾਂ MLA MP ਹੈ। ਮੈਂ ਆਪਣਾ ਪਿੰਡ ਇੰਨਾ ਵਧੀਆ ਬਣਾਇਆ ਆਪਣੀ ਮਿਹਨਤ ਨਾਲ, ਕਿਉਂ ਵੀ ਜੋ 70 ਸਾਲ ਪਿੱਛੇ ਪੁਰਾਣੇ, ਹੁਣ ਮੇਰੇ ਪਿੰਡ ਇੱਕ ਨੰਬਰ 'ਤੇ ਹੈ। ਤੇ ਉਹੀ ਜਿਹੜਾ MLA ਬਣ ਜਾਂਦਾ, ਉਹਦਾ ਫਰਜ਼ ਬਣਦਾ ਇਲਾਕੇ ਦਾ, MP ਦਾ ਬਣਦਾ ਜ਼ਿਲ੍ਹੇ ਦਾ। ਫਿਰ ਆਪਾਂ ਬਣਦੇ ਕਿਉਂ? ਉਹਨੂੰ ਬਣਨ ਦਾ ਕੀ ਸ਼ੌਂਕ ਸੀ ਜੇ ਤੂੰ ਮੁੜ ਕੇ ਨਾ ਗੈਰ ਹਾਜ਼ਰੀ ਸੰਸਦ ਦੇ ਵਿੱਚ ਰਹੀ ਹੈ, ਗੁਰਦਾਸਪੁਰ ਤਾਂ ਦਿਖੇ ਨਹੀਂ ਹੈਗਾ। ਠੀਕ ਹੈ, ਗੱਲ ਬੰਦੇ ਦੀ ਸੋਚ ਹੈ। ਫਿਰ ਬਾਅਦ ਚ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਮੈਂ ਕਿਹਾ ਤੁਸੀਂ ਨਾ ਹੀ ਖੜਦੇ ਯਾਰ, ਗੱਲ ਤਾਂ ਕਿਸੇ ਹੋਰ ਨੂੰ ਸੇਵਾ ਦਾ ਮੌਕਾ ਤੁਸੀਂ ਖੋਇਆ, ਤੈਨੂੰ ਕਿਹਨੇ ਕਿਹਾ ਸੀ?
ਹੋ ਸਕਦਾ ਉਹ ਬੰਦਾ ਵਧੀਆ ਕੰਮ ਕਰ ਸਕਦਾ ਹੋਰ।
ਬਿਲਕੁਲ, ਕੀ ਪਤਾ ਉਹੀ ਤਾਂ ਗੱਲ ਹੈ, ਉਹਦੀ ਸੋਚ ਉਦੋਂ ਉਹਨੇ ਦੀ ਯਾਰ ਹਰੇਕ ਕਿਸੇ ਦੀ ਸੋਚ ਹੁੰਦੀ ਹੈ ਬਾਈ, ਉਹਦੇ ਮਨ 'ਚ ਕੀ ਸੀ, ਉਹਨੂੰ ਤੇ BJP ਕਰਕੇ ਖੜ ਗਿਆ ਉਹ। ਚਲੋ ਲੋਕਾਂ ਨੇ BJP ਨੂੰ ਵੋਟ ਨਹੀਂ, ਉਸ ਨੂੰ ਸਨੀ ਦਿਓਲ ਨੂੰ ਵੋਟ ਪਾਈ ਸੀ, ਉਹਦੇ ਚਿਹਰੇ ਨੂੰ ਵੋਟ ਪਈ ਸੀ। ਹੁਣ ਉਹ ਕਿੱਦਾਂ ਉਹਦੀ ਸੋਚ ਘਟੀਆ ਗੱਦਾਰ ਨਿਕਲਿਆ, ਉਹਨੂੰ ਲੋਕ ਪੰਜਾਬੀ ਮਾਫ ਨਹੀਂ ਕਰਨਗੇ। ਹੁਣ ਮੈਂ ਕਹਿੰਦਾ ਪੰਜਾਬ ਦੇ ਵਿੱਚ ਸੌਖਾ ਜਿਹਾ ਜਿੱਥੇ ਉਹਨਾਂ ਸੁਖਦੇਵ ਢਾਬੇ ਦੇ ਕੋਲ ਉਹਦਾ ਢਾਬਾ ਖੋਲ੍ਹਿਆ, ਤੁਸੀਂ ਜਾਣਦੇ ਹੋ, ਉੱਥੇ ਕੋਈ ਰੋਟੀ ਖਾਣ ਨਹੀਂ ਜਾਂਦਾ। ਮਤਲਬ ਪੰਜਾਬੀ ਇਹ ਹੁੰਦੇ ਆ, ਜਦੋਂ ਬਦਲਾ ਲੈਂਦੇ ਆ ਨਾ, ਫਿਰ ਚੰਗੀ ਤਰ੍ਹਾਂ ਲੈਂਦੇ ਆ।
ਪਰ ਆਪਾਂ ਥੋੜੇ ਨਰਮ ਦਿਲ ਵੀ ਹੈਗੇ ਆ। ਆਪਾਂ ਗਦਰ ਤਾਂ ਪੂਰੇ ਪੰਜਾਬ 'ਚ ਹਿੱਟ ਕਰਤੀ। ਸਨੀ ਦਿਓਲ ਨੂੰ ਕਿਹਾ ਭਾਈ ਤੂੰ ਸਾਡਾ ਹੀ ਪੁੱਤ ਹੈ, ਪਰ ਫਿਰ ਵੀ ਸਨੀ ਦਿਓਲ ਨਹੀਂ ਆਇਆ ਗੱਲਬਾਤ ਕਰਨ ਬੰਦਿਆਂ ਨਾਲ ਵੀ।
ਉਹਨਾਂ ਦੀ ਸੋਚ ਹੈ ਬਾਈ, ਜੇ ਨਹੀਂ ਆਇਆ ਨਾ, ਕਦੇ ਨਾ ਕਦੇ ਜ਼ਿੰਦਗੀ 'ਚ ਪਛਤਾਵਾ ਤਾਂ ਕਦੇ ਹੋਏਗਾ।
ਮਾਮੇ ਟਰਾਲੀ ਆ ਰਹੀ ਦੇਖੀ, ਪੁੱਛੀ ਉਹਨਾਂ ਨੂੰ ਅੱਗੇ।
ਬੰਦੇ ਨੂੰ ਪਛਤਾਵਾ ਹੁੰਦਾ, ਕਹਿੰਦੇ ਕਈ ਵਾਰ ਜਦੋਂ ਸਮਾਂ ਲੰਘ ਜਾਂਦਾ, ਠੀਕ ਹੈ, ਸਮੇਂ ਹੁੰਦੇ ਪਛਤਾਵਾ ਹੋਏ ਤਾਂ ਚੰਗੀ ਗੱਲ ਹੈ, ਨਹੀਂ ਹੁੰਦਾ ਤਾਂ ਬਾਅਦ 'ਚ ਤਾਂ ਹੋਏਗਾ। ਫਿਰ ਜਦੋਂ ਬਾਅਦ 'ਚ ਫਿਰ ਪਛਤਾਏ ਕਿਆ ਕਰੇ ਜਬ ਚਿੜੀਏ ਚੁੱਗੀ ਖੇਤ, ਹੈ ਨਾ, ਕਰੀ ਜਾਏ, ਫਿਰ ਬਾਅਦ 'ਚ ਕੀ ਹੈ, ਫਿਰ ਆਪਣੀ ਪੀੜ੍ਹੀ ਜਦੋਂ ਪੁੱਤ ਹੈ ਨਾ ਜਾਂ ਪੋਤੇ ਪੁੱਛਣਗੇ ਵੀ ਮੇਰੇ ਡੈਡੀ ਨੇ ਦਾਦੇ ਨੇ ਕੀ ਕੀਤਾ, ਮਤਲਬ ਕੀ ਦੱਸੂਗਾ, ਕੀ ਜਵਾਬ ਦਊਗਾ? ਉਹਨੂੰ ਦੱਸਣਗੇ ਇਤਿਹਾਸ ਨਾ ਵੀ ਤੇਰਾ ਦਾਦਾ ਜਾਂ ਤੇਰਾ ਪਾਪਾ ਜੀ ਉੱਥੇ MP ਖੜਿਆ ਸੀ, ਇੱਦਾਂ ਕਰਕੇ ਕੀ ਕਰਿਆ। ਮਤਲਬ ਸੋਚ ਤੁਸੀਂ ਇੱਦਾਂ ਦਾ ਨਾ ਇਹ ਕੰਮ।
ਸੋਸ਼ਲ ਮੀਡੀਆ ਤੋਂ ਤੁਸੀਂ ਕਦੇ ਕੋਈ ਚੀਜ਼ ਖਤਮ ਕਰ ਨਹੀਂ ਸਕਦੇ, ਘੁੰਮ ਕੇ ਨਾ ਵੀਡੀਓ ਕਿਤੇ ਨਾ ਕਿਵੇਂ ਆਈ ਜਾਣੀ ਹੈ।
ਜੋ ਆਪਾਂ ਬੀਜਾਂਗੇ, ਸਿਆਣੇ ਕਹਿੰਦੇ ਜੋ ਬੀਜਾਂਗੇ ਵੱਢਾਂਗੇ, ਇਹ ਤਾਂ ਸੱਚਾਈ ਹੈ ਬਾਈ। ਜਿੱਦਾਂ ਦੇ ਕਰਮ ਹੁਣ ਤੇ ਮੋਦੀ ਨੂੰ ਕਿੰਨਾ ਸਮਝਾ ਰਹੇ ਹੈ, ਉਹਨੂੰ ਸਭ ਕੁਝ ਪਤਾ ਵੀ ਮੈਂ ਗਲਤ ਕਰ ਰਿਹਾ, ਮੰਗਾਂ ਉਹੀ ਹੈ, ਹਾਂ ਕਰੀ ਹੋਈ ਮੰਗ ਰਹੀ ਉਹ ਤਾਂ ਹੋਰ ਕੁਛ ਨਵੀਂ ਡਿਮਾਂਡ ਤੋਂ ਨਹੀਂ ਹੈ। ਉਹ ਕਿਉਂ ਨਹੀਂ ਕਰ ਰਿਹਾ, ਉਹਦੀ ਸੋਚ ਕੀ ਹੈ ਉਹ ਤਾਂ ਰੱਬ ਜਾਣੇ। ਉਹ ਆਪਣੇ ਪੰਜਾਬੀ ਨੂੰ ਕਹਿੰਦਾ ਦਬਾਉਣਾ ਵੀ ਦਬਾ ਲਾਂਗੇ, ਪੰਜਾਬੀ ਨਾ ਦਬੇ ਹੈ। ਮੈਂ ਚੰਗੀ ਦੱਸਣਾ ਚਾਹੁੰਦਾ ਉਹਨੂੰ, ਨਾ ਕਦੀ ਦਬੇਂਗੇ, ਸਾਰੀ ਜ਼ਿੰਦਗੀ ਨਹੀਂ ਦਬ ਸਕਦਾ। ਪੰਜਾਬੀ 2% ਹੈ ਨਾ, ਇਹ 2% ਤੂੰ ਖਤਮ ਕਰਕੇ ਦਿਖਾ ਦੇ, ਤੈਨੂੰ ਮੰਨ ਜਾਂਗੇ। ਮੋਦੀ ਨੂੰ ਮੈਂ ਕਹਿਣਾ ਚਾਹੁੰਦਾ ਵੀ 2% ਹੈ ਪੰਜਾਬੀ, ਤੁਸੀਂ ਖਤਮ ਕਰਕੇ ਦਿਖਾ ਦੇ ਪੰਜਾਬੀਆਂ ਨੂੰ। ਜੇ ਹੋ ਗਏ ਨਾ ਤੁਸੀਂ ਸਾਰੇ ਖਤਮ ਹੋ ਜਾਏਂਗੇ, ਪੰਜਾਬੀ ਖਤਮ ਨਹੀਂ ਹੁੰਦੇ।
ਬਹੁਤ ਬਹੁਤ ਧੰਨਵਾਦ ਵੀਰੇ। ਸੋ ਕਹਿੰਦੇ ਲੋਕਾਂ ਦਾ ਗੁੱਸਾ ਸੰਸਦ ਹੋਣਾਂ ਨਾਲ ਵੀ ਹੈ, ਪ੍ਰਧਾਨ ਮੰਤਰੀ ਨਾਲ ਵੀ ਹੈ, ਮੁੱਖ ਮੰਤਰੀ ਨਾਲ ਵੀ ਹੈ, ਕਿਉਂਕਿ ਅਜਿਹੇ ਮੌਕੇ ਤੇ ਰੁਸੇਵੇਂ ਤਾਂ ਹੁੰਦੇ ਵੀ ਨੇ। ਬਟ ਫਿਰ ਵੀ ਇਹਨਾਂ ਲੋਕਾਂ ਦੀਆਂ ਮੰਗਾਂ ਨੇ ਕਿ ਜਿਹੜੀ ਮੰਗ ਇਹਨਾਂ ਨੇ ਪਿਛਲੀ ਵਾਰ ਦੇ ਅੰਦੋਲਨ ਵੇਲੇ ਸੈਂਟਰ ਸਰਕਾਰ ਯਾਨੀ ਨਰਿੰਦਰ ਮੋਦੀ ਦੀ ਭਾਜਪਾ ਸਰਕਾਰ ਅੱਗੇ ਰੱਖੀ ਸੀ, ਉਹੀ ਮੰਗਾਂ ਇਹਨਾਂ ਦੀਆਂ ਦੁਬਾਰਾ ਨੇ ਤੇ ਉਹਨਾਂ ਮੰਗਾਂ ਨੂੰ ਪੂਰਾ ਕਰਨ ਵਿੱਚ ਸਰਕਾਰ ਨੂੰ ਦਿੱਕਤ ਕਿਉਂ ਆ ਰਹੀ ਹੈ? ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਤੇ ਇਸ ਵੇਲੇ। ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼, ਮੈਂ ਰਿਸ਼ਭ ਚਾਵਲਾ, ਕੈਮਰਾ ਪਿੱਛੇ ਸੋਨੂ ਚੌਟਾਲਾ।